ਸੈੱਟ ਵੀ ਹੋ ਗਏ ਨੇ ਪਰ ਕਿਤੇ ਨਾ ਕਿਤੇ ਅੱਜ ਵੀ ਆਪਣੇ ਪੰਜਾਬ ਨੂੰ ਤੇ ਆਪਣੇ ਸ਼ਹਿਰ ਨੂੰ ਆਪਣੇ ਪਿੰਡ ਨੂੰ ਨਹੀਂ ਪਹੁੰਚਾਇਆ। ਤੋਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਗੁਰਨਾਨਕ ਦੇਵ ਹਾਕੀ ਅਕੈਡਮੀ ਚਾਹਲ ਕਰਾਂ ਤੋਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਐਨ ਆਰ ਆਈ ਵੀਰਾਂ ਵੱਲੋਂ ਜਰੀਏ ਚਲਾਈ ਜਾ ਰਹੀ ਏ ਫ੍ਰੀ ਹਾਕੀ ਅਤੇ ਗੇਂਦ, ਸ਼ੂਜ਼, ਵਰਦੀ ਹਰ ਇੱਕ ਚੀਜ਼ ਜਰੀਏ ਉਹ ਇਹਨਾਂ ਨੂੰ ਪ੍ਰੋਵਾਈਡ ਕਰਦੇ ਨੇ ਬੜੀ ਮਿਹਨਤ ਕੀਤੀ ਏ ਮਿਹਨਤ ਕਰਕੇ ਕੁਝ ਨਾ ਕੁਝ ਬਣੇ ਨੇ ਤੇ ਬਾਹਰ ਜਾ ਕੇ ਸੈੱਟ ਹੋਏ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਤੇ ਆਪਣੇ ਪੰਜਾਬ ਨੂੰ ਨਹੀਂ ਭੁਲਾਇਆ ਤੇ ਮਿਹਨਤ ਵੀ ਕਰਦੇ ਨੇ ਉੱਤੇ ਤੇ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਸੈਲੀਬ੍ਰੇਸ਼ਨ ਵੀ ਕਰਦੇ ਨੇ ਹੁਣ ਯੂ ਐਸ ਏ ਤੋਂ ਬਟਾਲੇ ਪਹੁੰਚੇ ਨੇ ਚਾਲ ਕਲਾ ਆਪਾਂ ਗੱਲਬਾਤ ਵੀ ਕਰਾਂਗੇ ਕਿੱਦਾਂ ਮਨ ਦੇ ਵਿੱਚ ਆਇਆ ਤੇ ਕਿਉਂ ਐ ਜਿਹੜੀ ਸੇਵਾ ਕਰਦੇ ਪਏ ਨੇ ਆਪਾਂ ਗੱਲਬਾਤ ਕਰਾਂਗੇ ਖੁਦ ਵੀ ਜਿਹੜੇ ਨੇ ਪਲੇਅਰ ਰਹਿ ਚੁੱਕੇ ਨੇ ਗੱਲਬਾਤ ਕਰਦੇ ਆ ਜੀ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਹਰਜਿੰਦਰ ਸਿੰਘ ਚਾਲਾਏ ਹਰਜਿੰਦਰ ਸਿੰਘ ਜੀ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਹਾਡਾ ਪਰਿਵਾਰ ਬੜਾ ਵੱਡਾ ਹੈ ਤੇ ਸੇਵਾ ਵੀ ਤੁਸੀਂ ਬੜੀ ਕਰਦੇ ਹੋ ਕਿ ਆਪਣੀ ਦੱਸਿਓ ਕਿ ਕਿੰਨੀ ਕਿ ਮਿਹਨਤ ਕੀਤੀ ਹੈ ਤੁਸੀਂ ਇਸ ਮਕਾਮ ਤੇ ਪਹੁੰਚੇ ਹੋ ਦੇਖੋ ਜੀ ਮਿਹਨਤ ਤੇ ਜਿਦੋਂ ਦੇ ਇੱਥੇ ਮਰਕਰ ਜਗਾਇਤੀ 30 ਸਾਲ ਹੋ ਗਿਆ ਲੱਗੇ ਆ ਔਰ ਮੇਰੇ ਖਿਆਲ ਮਰਦੇ ਦਮ ਤੱਕ ਚੱਲਦੀ ਰਹਿਣੀ ਆ ਜੀ ਤੇ ਪਰਿਵਾਰ ਇਹ ਤੇ ਜੇ ਛੋਟਾ ਜਿਹਾ ਪਰ ਆਹੀਂ ਕਹਿੰਦੇ ਇਹਦੋਂ ਵੀ ਵੱਡਾ ਹੋਵੇ ਇਹਦੋਂ ਵੀ ਵੱਡਾ ਹੋਵੇ ਤੇ ਪ੍ਰਮਾਤਮਾ ਨੇ ਜਿੰਨਾ ਕੁਝ ਦਿੱਤਾ ਇਨੂੰ ਅਸੀਂ ਅੱਗੇ ਵੰਡੀਏ ਹੋਰ ਇਹਨਾਂ ਵਾਸਤੇ ਸਾਡੇ ਕੋਲ ਇੰਨੇ ਹੋਣ ਵੀ ਅਸੀਂ ਇਹਨਾਂ ਦਾ ਪ੍ਰਵਾਹ ਹੀ ਨਾ ਕਰੀਏ ਜੀ ਉਹ ਦੇਣ ਲੱਗਾ ਖੁੱਲੇ ਦਿਲ ਨਾਲ ਦੇ ਰਿਹਾ ਵਸਤੇ ਪ੍ਰਵਾਹ ਹੀ ਵੀ ਨਹੀਂ ਕਰਦੇ ਹੈਗੇ ਬਈ ਜਿਹੜਾ ਆਪਣੇ ਬਾਪ ਦਾ ਦੇ ਰਹੇ ਉਹਦਾ ਦਿੱਤਾ ਅਸਲ ਅੱਗੇ ਵੰਡੀ ਜਾ ਰਿਹਾ ਤੇ ਇਹ ਪਰਿਵਾਰ ਬੜਾ ਸੋਹਣਾ ਵਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਧੀਆਂ ਪੁੱਤਰ ਅੱਗੇ ਵਧਣ ਸਾਰੇ ਸਮਾਜ ਦੇ ਚੰਗੇ ਇਨਸਾਨ ਬਣਨ ਔਰ ਕੁਛ ਵੀ ਨਿੱਤੇ ਚੰਗੀ ਡਰਗ ਤੋਂ ਵੱਜ ਜਾ ਨਸ਼ਿਆਂ ਤੋਂ ਵੱਜ ਜਾਣ ਜੇ ਅਸੀਂ ਇਹਨਾਂ ਨੂੰ ਬਚਾ ਲਿਆ ਨਾ ਉਹ ਸਮੇਂ ਤੇ ਅਸੀਂ ਬਹੁਤ ਕੁਝ ਕਰ ਜਾਗੇ ਬਹੁਤ ਤਰੱਕੀ ਕਰ ਜਾਵਾਂਗੇ ਸਾਨੂੰ ਲੋੜ ਆ ਇਹਨਾਂ ਨੂੰ ਬਚਾਉਣ ਦੀ ਪ੍ਰੋਬਲਮ ਤੇ ਇਹ ਹੈ ਨਾ ਕਿ ਹਰ ਆਦਮੀ ਇਹੀ ਸੋਚਦਾ ਯਾਰ ਮੈਂ ਕਿਉਂ ਕਰਾਂ ਯਾਰ ਜਿੰਨਾ ਕੁਝ ਕਿਸੇ ਕੋਲ ਵੀ ਹੁੰਦਾ ਨਾ ਤੁਸੀਂ ਕੋਸ਼ਿਸ਼ ਕਰੋ ਔਰ ਮੈਂ ਕਦੀ ਵੀ ਨਹੀਂ ਸੋਚਿਆ ਮੈਨੂੰ ਇਹਨਾਂ ਡਿਫਰੈਂਸ ਕਦੀ ਨਹੀਂ ਲੱਗਾ ਕਿ ਮੇਰਾ ਪੋਤਾ ਜਾਂ ਮੇਰੇ ਆਤੀਆ ਪੋਤਾ ਨਹੀਂ ਹੈ ਮੈਨੂੰ ਸਹਿੰਤ ਨੂੰ ਲੱਗਦਾ ਵਾ ਤੇ ਮੈਂ ਉੱਥੇ ਬੈਠਾ ਵੀ ਇੰਨਾ ਇੰਜੋਏ ਕਰਦਾ ਕੈਮਰੇ ਵਿੱਚ ਹਮੇਸ਼ਾ ਦੇਖਦਾ ਵਾ ਕਿ ਹਾਂ ਵੀ ਨਿਆਣੇ ਖੇਡ ਰਹੇ ਆ ਉਹ ਈਵਨ ਕਿ ਹੁਣ ਵੀ ਮੇਰਾ ਖਿਆਲ ਆ ਵੀ ਵਾਈਫ ਵੇਖ ਰਹੀ ਹੋਊਗੀ ਉੱਥੇ ਕਿ ਹਾਂ ਨਿਆਣੇ ਸ਼ਾਮ ਨੂੰ ਸਵੇਰੇ ਕਿੰਨੇ ਆਏ ਆ ਕੌਣ ਕੀ ਕਰ ਰਿਹਾ ਉਹਨਾਂ ਦਾ ਸਾਰਾ ਖਿਆਲ ਆ ਰਹੇ ਆ ਤੇ ਜੇ ਤੁਹਾਨੂੰ ਇਹਨਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਆ ਨਹੀਂ ਤੇ ਤੁਸੀਂ ਇਹਨਾਂ ਕੋਲ ਪੁੱਛ ਲਓ ਕਦੀ ਵੀ ਡਾਈਟ ਵਗੈਰਾ ਫਿਰ ਕੀ ਕੀ ਦਿੱਤਾ ਜਾਂਦਾ ਜੀ ਤੁਹਾਡੇ ਕੋਲ ਇਹਨਾਂ ਨੂੰ ਕੇਲੇ ਦਿੱਤੇ ਜਾਂਦੇ ਆ ਬਾਦਾਮ ਦਿੱਤੇ ਜਾਂਦੇ ਆ ਜੇ ਗਰਮੀਆਂ ਦਾ ਮੌਸਮ ਆ ਤੇ ਅਸੀਂ ਇਹਨਾਂ ਨੂੰ ਜੂਸ ਦਿੰਦੇ ਆ ਮਲ ਇਸ ਕੰਜੂਈ ਬਣਾ ਕੇ ਦਿੰਨੇ ਆ ਜੋ ਜੋ ਵੀ ਠੀਕ ਲੱਗਦਾ ਸਮੇਂ ਦੇ ਮੁਤਾਬਕ ਅਸੀਂ ਸੋ ਬੜਾ ਵਧੀਆ ਉਪਰਾਲਾ ਕੀਤਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਗਰਾਊਂਡ ਬੜੀ ਮਹਿੰਗੀ ਗਰਾਊਂਡ ਬਣਾਤੀ ਹੈ ਪਰਿਵਾਰ ਆ ਤੁਹਾਡਾ ਪਤਾ ਲੱਗੇ ਕਿ ਤੁਸੀਂ ਬੇਟੇ ਦਾ ਜਨਮ ਦਿਨ ਵੀ ਜਿਹੜਾ ਇਸ ਪਰਿਵਾਰ ਨਾਲ ਸੈਲੀਬ੍ਰੇਸ਼ਨ ਕੀਤਾ ਤੇ ਤੁਹਾਡੀ ਵੀ ਐਨੀਵਰਸਰੀ ਜਿਹੜੀ ਇੱਥੇ ਹੀ ਤੁਸੀਂ ਮਨਾਈ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਜਿਹੜੀ ਹਾਕੀ ਆ ਜੇ ਮੈਂ ਇੱਥੇ ਹੁੰਦਾ ਤੇ ਸ਼ਾਇਦ ਹੋ ਸਕਦਾ ਮੈਂ ਆਪਣੇ ਪੁਰਾਣੇ ਕਮਰੇਆਂ ਦੋਹਾਂ ਨੂੰ ਦਰਵਾਜ਼ੇ ਵੀ ਨੰਬਰ ਕਰ ਸਕਦਾ ਇਸ ਹਾਕੀ ਨੇ ਮੈਨੂੰ ਇੱਥੇ ਬਚਾਇਆ ਇਸ ਹਾਕੀ ਨੇ ਇੱਥੇ ਬਚਾਇਆ ਤੇ ਮੇਰਾ ਫਰਜ਼ ਬਣਦਾ ਕਿ ਮੈਂ ਉਹਦਾ ਵਾਪਸ ਕਰ ਜਾ ਲਾਵਾਂ ਤੇ ਉਹੀ ਮੈਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਵੀ ਮੈਂ ਇਸ ਜਨਮ ਵਿੱਚ ਸਾਥ ਆਪ बराबर ਕਰ ਜਾਵਾਂ ਜੇ ਹੋ ਸਕੇ ਆ ਤੇ ਮੈਂ ਟਰਾਈ ਕਰਦਾ ਨਾ ਤੇ ਅੱਗੇ ਆ ਕਿ ਮੇਰੇ ਬੱਚੇ ਔਰ ਮੇਰਾ ਪਰਿਵਾਰ ਮੈਂ ਨਾ 100% ਸਾਥ ਦਿੰਦੇ ਆ ਉਥੇ ਪਰਿਵਾਰ ਨਾਲ ਕਰ ਕੋਈ ਨਹੀਂ ਸੋ ਫਿਰ ਹੁਣ ਕਿੰਨੀ ਦੇਰ ਵਾਸਤੇ ਇੱਥੇ ਆਏ ਹੋ ਤੇ ਕਿੰਨੀ ਦੇਰ ਪਰਿਵਾਰ ਦੇ ਵਿੱਚ ਰਹਿਣਾ ਤੇ ਫਿਰ ਕਿਦੋਂ ਜਾਣਾ ਤੁਸੀਂ ਵਾਪਸੀ ਮੈਂ ਤੇ ਦੇਖੋ ਜੀ ਹੁਣ ਇਹ ਅਜੇ 18 ਸਾਲਾਂ ਦਾ ਆ ਤੇ ਮੈਂ ਇਹਨੂੰ ਹਮੇਸ਼ਾ ਕਹਿੰਦਾ ਪੁੱਤ ਜਾਬੀਆਂ ਫੜ ਮੈਨੂੰ ਆਜ਼ਾਦ ਕਰ ਦਿਓ ਮੈਂ ਤੁਹਾਡੇ ਕੋਈ ਚੀਜ਼ ਨਹੀਂ ਮੰਗਦਾ ਮੈਨੂੰ ਆਪਣੇ ਪਰਿਵਾਰ ਚ ਇੱਥੇ ਆਉਣ ਦਿਓ ਜਾਣ ਦਿਓ ਹੁਣ ਵੀ ਮੈਂ ਮਤਲਬ 3 ਮਹੀਨੇ ਆਏ ਆ ਤੇ ਜਿੰਨਾ ਚਿਰ ਨਾਲ ਦੇ ਮੈਨੂੰ ਧੱਕੇ ਮਾਰ ਕੇ ਨਹੀਂ ਕੱਢਦੇ ਮੈਂ ਤੇ ਜੇ ਇੱਥੇ ਰੁਹਾਗਾ ਜਾ ਕੇ ਤੇ ਘਰ ਦੀ ਨੇ ਪਿਆਰ ਚ ਫੋਨ ਚ ਕਹਿ ਦਿੱਤਾ ਵੀ ਹਣੀ ਆ ਜਾ ਬੰਦਿਆ ਪੁੱਤ ਬਣ ਕੇ ਤੇ ਮੈਂ ਤੇ ਭੱਜਾਂਗਾ ਨਹੀਂ ਵਾਣਾ ਮੇਰਾ ਮਨ ਇੱਥੇ ਸੋ ਸੋ ਗਰਾਊਂਡ ਬਣਾਈਏ ਤੁਸੀਂ ਘਰ ਦੇ ਵਿੱਚ ਹੀ ਪਰਿਵਾਰ ਦੇ ਵਿੱਚ ਹੀ ਤੇ ਪਰਿਵਾਰ ਜਿਹੜਾ ਖੇਡਦਾ ਵੀ ਕੀ ਕਹਿਣਾ ਚਾਹੁੰਦਾ ਦੇਖੋ ਜੀ ਮੈਨੂੰ ਓਨੀ ਖੁਸ਼ੀ ਆਪਣੀ ਕੋਠੀ ਬਣਾਉਣ ਦੀ ਨਹੀਂ ਹੋਈ ਜਿੰਨੀ ਮੈਨੂੰ ਆਹ ਹੋਈ ਆ ਜੀ ਕਿਉਂਕਿ ਅੱਗੇ ਮੈਨੂੰ ਉਹ ਉੱਥੇ ਜਾ ਕੇ ਪਿੰਡ ਬੱਚਿਆਂ ਨੂੰ ਮਿਲਣਾ ਪੈਂਦਾ ਤੇ ਹੁਣ ਮੇਰਾ ਇੱਥੇ ਆਉਂਦਿਆਂ ਨੂੰ ਘਰ ਹੀ ਬੈਠੇ ਹੁੰਦੇ ਆਉਂਦਿਆਂ ਸਾਰੇ ਆਏ ਹੁੰਦੇ ਆ ਮੈਂ ਬਾਹਰ ਕੁਰਸੀ ਲਾ ਕੇ ਬਹਿ ਜਾਂਦੇ ਆਂ ਸਾਰੇ ਜਣੇ ਗੱਪਾਂ ਮਾਰਦੇ ਆਂ ਆਪਣੀ-ਆਪਣੀ ਆਈਂ ਆਦਾ ਤਾਜ਼ੀਆਂ ਕਰਦੇ ਆਂ ਜੀ ਸਾਨੂੰ ਯਾਦ ਆਉਂਦਾ ਕਿ ਜਦੋਂ ਅਸੀਂ ਇੰਨਾ ਵਰਗੇ ਹੁੰਦੇ ਸੀ ਸਾਤੇ ਜਿਹੜੇ ਹਾਲਾਤਾਂ ਚ ਅਸੀਂ ਨਿਕਲੇ ਆਂ ਅਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਆਂ ਕਿ ਜਿੰਨਾ ਅਸੀਂ ਐਡੇ ਅਮੀਰਾ ਪਰਿਵਾਰਾਂ ਚੋਂ ਤਾਂ ਹੈ ਨਹੀਂ ਸੀ ਨਾਰਮਲ ਪਰਿਵਾਰਾਂ ਚੋਂ ਸੀ ਤੇ ਪਰ ਮੈਂ ਚਾਹੁੰਦਾ ਵਾਂ ਕਿ ਜਿਹੜੀਆਂ ਚੀਜ਼ਾਂ ਚਾਹੁੰਦੀ ਮੈਂ ਨੰਗਿਆ ਮੈਂ ਆਪਣੇ ਬੱਚਿਆਂ ਨੂੰ ਨਹੀਂ ਨੰਗਿਆ ਦਵਾਵਾਂਗਾ ਉਹਨਾਂ ਨੂੰ ਹਰ ਚੀਜ਼ ਕੋਸ਼ਿਸ਼ ਕਰਾਂਗਾ ਪ੍ਰੋਵਾਈਡ ਕਰਾਂਗਾ ਸੋ ਅੱਜ ਪਤਾ ਲੱਗਿਆ ਕਿ ਤੁਸੀਂ ਬੜੀ ਮਿਹਨਤ ਕੀਤੀ ਸਟ੍ਰਗਲ ਕੀਤੀ ਹੈ ਪਰ ਲੱਗ ਲੱਗੇ ਪਿੰਡ ਦੇ ਵਿੱਚ ਜਦੋਂ ਆਪਾਂ ਕਿਸੇ ਨੂੰ ਪੁੱਛਦੇ ਆ ਨਾ ਭਾਜੀ ਦੇ ਘਰੇ ਜਾਣਾ ਤੋ ਕਹਿੰਦੇ ਕਿ ਭਾਜੀ ਨਹੀਂ ਪਰਵਾਰ ਸਮਝਦੇ ਆਪਣਾ ਸਾਰਿਆਂ ਨੂੰ ਤੇ ਕੋਈ ਐਨਾ ਚ ਉਹ ਆਦਾਂ ਦੀ ਗੱਲ ਨਹੀਂ ਕਿ ਆਪਾਂ ਬਾਹਰ ਬੋਰਨ ਚ ਗਏ ਜਾਂਦਾ ਏਦਾਂ ਬੜਾ ਮਾਨਸਤਕਾਰ ਲੋਕ ਦਿੰਦੇ ਨੇ ਜੇ ਸਹੀ ਹੈ ਤੇ ਸਹੀ ਹੀ ਲੋਕ ਕਹਿੰਦੇ ਨੇ ਤੇ ਵੇਖੋ ਜੀ ਮੈਂ ਕਦੀ ਵੀ ਆਪਣੀ ਔਕਾਤ ਨਹੀਂ ਭੁੱਲਿਆ ਜੀ ਮੈਂ ਜਿਸ ਤਰ੍ਹਾਂ ਦਾ 30 40 ਸਾਲ ਪਹਿਲਾਂ ਸੀ ਨਾ ਅੱਜ ਵੀ ਮੈਂ ਉਹੀ ਹਾਂ ਜੀ ਤੇ ਮੈਂ ਕਦੀ ਵੀ ਮੈਨੂੰ ਖੁਸ਼ੀ ਮਿਲਦੀ ਹੈ ਜਦੋਂ ਮੇਰੇ ਨਾਲ ਦੇ ਇੱਥੇ ਲੋਕ ਜਾਂ ਇਹਨਾਂ ਚਾਂੜ ਕੇ ਅਸੀਂ ਆਪਣਾ ਜ਼ਿੰਦਗੀ ਦਾ ਜਿੰਨਾ ਸਫਰ ਕੀਤਾ ਸਾਰਾ ਭੁੱਲ ਜਾਂਦਾ ਜੀ ਤੇ ਹੁੰਦਾ ਯਾਰ ਇਹ ਉਸ ਵਾਪਸ ਬਚਪਨ ਜਾ ਜਾਣੇ ਜਿਹੜਾ ਅਸੀਂ ਇੰਨਾ ਪੈਸਾ ਖਰਚਣੇ ਖਰਚਣੇ ਇਹ ਸਿਰਫ ਅਸੀਂ ਆਪਣੀਆਂ ਪ੍ਰਾਣੀਆਂ ਆਜ਼ਾਦਾਂ ਤਾਂ ਲਈ ਤੇ ਇਹਨਾਂ ਦੇ ਬੱਚਿਆਂ ਲਈ ਅਸੀਂ ਚਾਹੁੰਦੇ ਵੀ ਇਹ ਬਹੁਤ ਜੇ ਅਸੀਂ ਇਹਨਾਂ ਲਈ ਥੋੜਾ ਬਹੁਤਾ ਕਰ ਰਹੇ ਹਾਂ ਨਾ ਕਿ ਸਾਡੇ ਲਈ ਤੇ ਕਿਸੇ ਨੇ ਵੀ ਕੁਝ ਨਹੀਂ ਕੀਤਾ ਅਸੀਂ ਕਿੱਥੇ ਚਲੇ ਗਏ ਯਾਰ ਅਸੀਂ ਇਹਨਾਂ ਲਈ ਥੋੜੀ ਬਹੁਤੀ ਕੀਤੀ ਹੈ ਤੇ ਅੱਗੇ ਨੇਰੀ ਲਿਆਦਣਗੇ ਬਹੁਤ ਅੱਗੇ ਜਾਣ ਬਹੁਤ ਅੱਗੇ ਜਾਣਗੇ ਤੇ ਮੈਨੂੰ ਬੜੀ ਖੁਸ਼ੀ ਹੋਊਗਾ ਕਿ ਜਦੋਂ ਇਹ ਬੱਚੇ ਪ੍ਰਮਾਤਮਾ ਸਾਮਜਾਪ ਹੋਣ ਦਿਨ ਦੁਖਲੇ ਰਾਤ ਚੌਗਲੇ ਤਰਕੀ ਕਰਨ ਮੇਰੇ ਉਹਦੇ ਚ ਆਨੰਦ ਹੀ ਆਨੰਦ ਆਲੇ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਆਪਾਂ ਜਿੱਦੋਂ ਮਿਹਨਤ ਕਰਦੇ ਸੀ ਉਦੋਂ ਸਾਡੀ ਕਿਸੇ ਦੀ ਸਪੋਰਟ ਨਹੀਂ ਸੀਗੀ ਹੈਗੀ ਪਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਪਾਂ ਕਿ ਸਾਨੂੰ ਇਹੋ ਜਿਹਾ ਬਲ ਬਖਸ਼ੋ ਕਿ ਇਹਨਾਂ ਦੀ ਆਪਾਂ ਪੂਰੀ سپورਟ ਕਰੀਏ ਜਿਹੜੇ ਸਾਡੇ ਤੇ ਕਸ਼ਟ ਆਏ ਨੇ ਉਹ ਇਹਨਾਂ ਨੂੰ ਕਸ਼ ਨਾ ਦੇਖਣੇ ਪੈਣਾ ਆਪਾਂ ਉਹਨਾਂ ਦੇ ਬੇਟੇ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਮੇਰਾ ਨਾਮ ਗਰਵੀਰ ਸਿੰਘ ਚੱਲ ਸੋ ਕਿੱਦਾਂ ਦੇਖਦੇ ਹੋ ਪਾਪਾ ਤੇ ਚਾਚਾ ਜੀ ਦਾ ਉਪਰਾਲਾ ਕਿੱਦਾਂ ਦਾ ਲੱਗਦਾ ਤੁਹਾਨੂੰ ਇਹ ਬੜਾ ਵਧੀਆ ਚੀਜ਼ ਆ ਮੈਨੂੰ ਬਹੁਤਾ ਹੀ ਪਸੰਦਾ ਜਿਹੜਾ ਚੀਜ਼ੇ ਕਰਨ ਦੇ ਜਿਹੜੇ ਪੈਸੇ ਲਾਏ ਆ ਇਹ ਸਭ ਤੋਂ ਵਧੀਆ ਚੀਜ਼ ਤੇ ਲਾਏ ਆ ਆਪਾਂ ਕੋਲ ਹੋਰ ਕੁਝ ਨਹੀਂ ਚਾਹੀਦਾ ਬਸ ਇਹ ਗਰਾਊਂਡ ਹੀ ਚਾਹੀਦੇ ਨੇ ਜਿਹੜੇ ਆ ਨਿਆਣੇ ਹੁੰਦੇ ਉਹੀ ਚਾਹੀਦੇ ਆ ਪਰਿਵਾਰ ਫਿਰ ਐਹੀ ਹੈ ਹਾਂਜੀ ਇਹ ਪਰਿਵਾਰ ਪਤਾ ਲੱਗੇ ਕਿ ਤੁਹਾਡਾ ਜਿਹੜਾ ਕੇਕ ਵੀ ਫਿਰਾਂ ਦੇ ਵਿੱਚ ਹੀ ਕਟਿਆ ਗਿਆ ਹਾਂਜੀ ਮੇਰੇ ਭੈਣ ਭਰਾ ਦੇ ਨਾਲ ਕੀਤਾ ਮੇਰੇ ਹਾਂਜੀ ਬੜੇ ਵਧੀਆ ਆ ਸਾਰੇ ਜਾਣੇ ਬਹੁਤ ਆਪਾਂ ਕਰਦੇ ਚੀਜ਼ਾਂ ਸਿਗਾਦਰ ਆਪਾਂ ਜੀ ਜਦੋਂ ਵੀ ਕੋਈ ਚੀਜ਼ ਦਾ ਚਵਤ ਦਿੱਤਾ ਉਹਨੇ ਆਪਾਂ ਉਹਦੇ ਨਾਲ ਹੀ ਕਰਦੇ ਆ ਸੋ ਗੱਲਬਾਤ ਕੀਤੀ ਆਪਾਂ ਕੋਚ ਸਾਹਿਬ ਨੇ ਆਪਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਕੋਚ ਸਾਹਿਬ ਦਾ ਕਿਉਂਕਿ ਕਹਿੰਦੇ ਨੇ ਕਿ ਗੁਰੂ ਗੁਰੂ ਹੋਵੇ ਵਧੀਆ ਤਾਂ ਚੇਲਾ ਫਿਰ ਤਰੱਕੀਆਂ ਜੇ ਰਾਏ ਉਹ ਖੁਦ ਹੀ ਕਰ ਲੈਂਦਾ ਏ ਆਪਾਂ ਗੱਲਬਾਤ ਕਰਾਂਗੇ ਗੁਰੂ ਨਾਲ ਕੀ ਕਹਿਣਾ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਤੇ ਨਾਮ ਰਾਜਵੀਰ ਸਿੰਘ ਜੀ ਰਾਜਵੀਰ ਜੀ ਕਿੱਦਾਂ ਦਾ ਦੇਖਦੇ ਹੋ ਕਿ ਉਪਰਾਲਾ ਤੁਸੀਂ ਸਵੇਰੇ ਸ਼ਾਮ ਕਿੰਨੇ ਵੇ ਉੱਠਦੇ ਹੋ ਤੇ ਉਪਰਾਲਾ ਕਿੱਦਾਂ ਦਾ ਲੱਗਦਾ ਭਾਜੀ ਹੋਣਾ ਦਾ ਸਰ ਸਾਡੀ ਦੋ ਸ਼ਿਫਟ ਚ ਪੈਕਸ ਹੁੰਦੀ ਹੈ ਇੱਕ ਮਾਰਨਿੰਗ 5 ਤੋਂ 7 AM ਔਰ ਇਵਨਿੰਗ 4 ਤੋਂ 7 PM ਜੀ ਤੋ ਭਾਈ ਹੁਣਾਂ ਦਾ ਸ਼ੁਰੂ ਤੋਂ ਪ੍ਰਾਲਾ ਬਹੁਤ ਵਧੀਆ ਚੱਲ ਰਹਾ ਹੈ ਦੋਨੋਂ ਭਾਈ ਦਾ ਸਰਦਾਰ ਹਜਿੰਦਰ ਸਿੰਘ ਜੀ ਸਰਦਾਰ ਚਰਨਜੀਤ ਸਿੰਘ ਜੀ ਜੋ ਵੀ ਆ ਸਭ ਕੁਝ ਅੱਜ ਗਰਾਊਂਡ ਨੂੰ ਇਹਨਾਂ ਦੀ ਦੇਣਾ ਹੈ ਫਿਰ ਕਿਹੜੀ ਡਾਈਟ ਦਿੰਦੇ ਫਿਰ ਡਾਈਟ ਸਰ ਅਸੀਂ ਜਿੱਦਾਂ ਮਲਕੀ ਸੀਜ਼ਨ ਦੇ ਹਿਸਾਬ ਨਾਲ ਅਕੇਲੇ ਆ ਜਾਂਦੇ ਆ ਬਦਾਮ ਆ ਜਾਂਦੇ ਆ ਠੀਕ ਆ ਨਿੰਬੂ ਪਾਣੀ ਆ ਗਿਆ ਦੁੱਧ ਆ ਗਿਆ ਜਿੱਦਾਂ ਮਿਲ ਕੀ ਮੌਸਮ ਚੇਂਜ ਹੁੰਦਾ ਉਸ ਹਿਸਾਬ ਨਾਲ ਡਾਈਟ ਦਾ ਪਲਾਨ ਚੇਂਜ ਹੁੰਦਾ ਸ਼ੂਜ਼ ਵਗੈਰਾ ਸਾਰਾ ਕੁਝ ਵਰਦੀ ਵਰਦੀ ਸਾਰਾ ਭਾਜੀ ਹੋਂਾ ਵੱਲੋਂ ਹੀ ਆ ਜੀ ਸਾਰਾ ਕੁਝ ਫ੍ਰੀ ਪ੍ਰੋਵਾਈਡ ਕਰਵਾ ਦਿੱਤਾ ਕਹਿੰਦੇ ਨੇ ਕਿ ਆਪਣਾ ਪਰਿਵਾਰ ਸਮਝ ਦੇਣਾ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ ਜੀ ਸ਼ੁਰੂ ਤੋਂ ਹੀ ਬਹੁਤ ਹੈ ਸ਼ੁਰੂ ਤੋਂ ਹੀ ਸਾਰਾ ਪਰਿਵਾਰ ਦੇਖਦੇ ਚੱਲਦੇ ਆ ਰਹੇ ਆ ਸਾਡੇ ਟਾਈਮ ਤੋਂ ਹੀ ਜਦੋਂ ਪਹਿਲਾਂ ਅਸੀਂ ਇੱਥੇ ਹੀ ਖੇਡਦੇ ਸੀ ਤੇ ਉਦੋਂ ਦਾ ਹੀ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਚੱਲਦਾ ਆ ਰਿਹਾ ਸੋ ਗੱਲਬਾਤ ਕਰਾਂਗੇ ਹੋਰ ਵੀ ਇੱਥੇ ਮੌਜੂਦ ਨੇ ਗੱਲਬਾਤ ਕੀ ਕਹਿੰਦੇ ਨੇ ਚਲੋ ਹਾਂ ਸਸੀ ਕਾਲ ਭਾਜੀ ਸਸੀ ਕਾਲ ਜ ਸੋ ਚੱਲ ਸਾਬ ਕਿੱਦਾਂ ਦੇਖਦੇ ਹੋ ਕਿ ਬੜੀ ਮਿਹਨਤ ਕੀਤੀ ਏ ਪਰਿਵਾਰਾਂ ਨੇ ਅਨਾਰੇ ਪਰਿਵਾਰਾਂ ਨੇ ਤੇ ਅੱਜ ਕਿਤੇ ਨਾ ਕਿਤੇ ਪਹੁੰਚੇ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਆਪਣੇ ਪਿੰਡ ਨੂੰ ਨਹੀਂ ਭੁਲਾਇਆ ਉਹ ਬੱਚਿਆਂ ਵਾਸਤੇ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਨੇ ਕੀ ਕਹਿਣਾ ਚਾਹਦੇ ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਸਾਡੀ ਬੁਰ ਨਾਨਕ ਦੇਵ ਹਾਕੀ ਹਾਕੀ ਅਕੈਡਮੀ ਜਿਹੜੀ ਹੈ ਜੀ ਬਹੁਤ ਉਤਸ਼ਾਹ ਵਾਲੀ ਹੈ ਜੀ ਪੰਚਾਇਤ ਵੀ ਸਾਡੇ ਨਾਲ ਥੋੜੀ ਜੀ ਸਹਿਮਤ ਕੇ ਵੀ ਇਹ ਟੂਰਨਾਮੈਂਟ ਕਰਾਈਦਾ ਵਾ ਜੀ ਜੀ ਉਦੇ ਨਾਲ ਵੀ ਸਾਡੀ ਉਹਨਾਂ ਨੇ ਵੀ ਸਾਡੀ ਪਿੰਗ ਦੇ ਨਾਲ ਰੱਖ ਕੇ ਚੱਲਦੇ ਆ ਹਾਂਜੀ ਹਾਂਜੀ ਪਰ ਜੋ ਅਸੀਂ ਹਰਜਿੰਦਰ ਸਿੰਘ ਪੱਪੀ ਚਰਨ ਸਿੰਘ ਚਰਨਜੀਤ ਸਿੰਘ ਟੋਨੀ ਜਸਬੀਰ ਸਿੰਘ ਗਰਮੀਤ ਸਿੰਘ ਅਸੀਂ ਇਕੱਠੇ ਪੜੇ ਆ ਸਕੂਲ ਜਲੰਧਰ ਚ ਜੀ ਦੋ ਚਾਰ ਸਾਲ ਇਕੱਠੇ ਲਾਇਆ ਉੱਥੋਂ ਫਿਰ ਅਸੀਂ ਬਿਜਲੀ ਬੋਰਡ ਚ ਚੱਲ ਗਏ ਇਹ ਸੈਵਨ ਇੰਸਪੈਕਟਰ ਬੀਐਸਬ ਚ ਚੱਲ ਗਏ ਰੇਲ ਕੋਚ ਫੈਕਟਰੀ ਚ ਚੱਲ ਗਏ ਬੈਂਕ ਚ ਵੀ ਰਹੇ ਨੇ ਫਿਰ ਪਰਮਾਤਮਾ ਨੇ ਇਹੋ ਜਿਹਾ ਰਾਹ ਬਣਾਇਆ ਭਈ ਅਮਰੀਕਾ ਚ ਚੱਲ ਗਏ ਜੀ ਉੱਥੇ ਜਾ ਕੇ ਮਿਹਨਤ ਬਹੁਤ ਕੀਤੀ ਨਾ ਬੜੇ ਸੈਟਲ ਪਰਿਵਾਰ ਉੱਥੇ ਜਾ ਕੇ ਕੀਤਾ ਇਹਨਾਂ ਨੇ ਇਹਨਾਂ ਕੋਲ ਪਰਮਾਤਮਾ ਨੇ ਬੜਾ ਕੋਸ਼ ਦਿੱਤਾ ਅਸੀਂ ਜਿਹੜੀ ਵੀ ਇਹਨਾਂ ਸਾਨੂੰ ਜਦੋਂ ਅਸੀਂ ਰਿਟਾਇਰ ਹੋ ਗਏ ਹੁਣ ਤੇ ਸਾਨੂੰ ਅਟੈਚਮੈਂਟ ਇਹਨਾਂ ਨਾਲ ਇਹਨਾਂ ਨੇ ਜੋੜਿਆ ਕਿ ਤੁਸੀਂ ਬੱਚੇ ਚਲਾਓ ਨਸ਼ੇ ਤੋਂ ਬਚੇ ਰਹਿਣਗੇ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੋਵੇ ਸਾਨੂੰ ਦੱਸੋ ਜੀ ਅਸੀਂ ਇਹਨਾਂ ਨੂੰ ਫੋਨ ਕਰ ਦਿੱਤਾ ਜੋ ਵੀ ਚੀਜ਼ ਹੋ ਕੀ ਚਾਹੀਦੀ ਆ ਬਾਲ ਚਾਹੀਦਾ ਵਾ ਬੂਟ ਚਾਹੀਦੇ ਨੇ ਉਹ ਅਸੀਂ ਇਹਨਾਂ ਨੂੰ ਦੱਸ ਦਿੱਤਾ ਇਹ ਸਾਨੂੰ ਹਰ ਚੀਜ਼ ਜਿਹੜੀ ਉਹ ਮਹਈਆ ਕਰਾ ਦਿੰਦੇ ਨੇ ਫਿਰ ਉਹ ਸਾਬ ਨੂੰ ਅੱਜ ਤੋਂ ਨਹੀਂ 15 20 ਸਾਲ ਤੋਂ ਇਹ ਵੀ ਦੇ ਰਹੇ ਉਹਨਾਂ ਨੂੰ ਨਾਲ ਅਟੈਚ ਕਰਨ ਸਾਡੀ ਸਾਡੀ ਹੌਕੀ ਬਚਾਈ ਜਿਹੜੀ ਆ ਉਹ ਸਿਰਫ ਇਹਨਾਂ ਸਿੰਘ ਜੀ ਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਕੀ ਇਹਨਾਂ ਨੇ ਸਟਰਗਲ ਕੀਤੀ ਹੈ ਮਿਹਨਤ ਕੀਤੀ ਹੈ ਤੇ ਉਹਦਾ ਫਲ ਜਿਹੜਾ ਹੈ ਪ੍ਰਮਾਤਮਾ ਨੇ ਦਿੱਤਾ ਹੈ ਤੇ ਜਿਹੜੇ ਬੱਚੇ ਨੇ ਇਹਨਾਂ ਨੂੰ ਅੱਗੇ ਉਹ ਮਿਹਨਤ ਕਰਾ ਰਹੇ ਨੇ ਲੱਗਦਾ ਨਹੀਂ ਕਿ ਇਹਨਾਂ ਨੇ ਮਿਹਨਤ ਕੀਤੀ ਹੈ ਸਟਰਗਲ ਕੀਤਾ ਤੇ ਉਹ ਪ੍ਰਮਾਤਮਾ ਨੇ ਵੀ ਕਿਰਪਾ ਕਰਤੀ ਕਿ ਉਹਤੇ ਪਹੁੰਚ ਗਏ ਨੇ ਪਰ ਇਹਨਾਂ ਨੇ ਫਿਰ ਵੀ ਕਿਹਾ ਹੈ ਕਿ ਆਪਾਂ ਬੱਚਿਆਂ ਨੂੰ ਉੱਥੇ ਪਹੁੰਚਾਉਣਾ ਚਾਹੁੰਦੇ ਆ ਇਹ ਅੱਜ ਦੀ ਗੱਲ ਨਹੀਂ ਹੈ ਜੀ ਇਹ ਜਦੋਂ ਪੜਦਾ ਸੀ ਨਾ ਉਦੋਂ ਵੀ ਇਹਦਾ ਇਹੀ ਹਾਲ ਸੀ ਮਨ ਚ ਸ਼ੌਂਕ ਜਦੋਂ ਇਹ ਸਰਵਿਸ ਕਰਦਾ ਸੀ ਕਿ ਕੋਈ ਨਹੀਂ ਪੈਸੇ ਤੇ ਇਹਦਾ ਬਟੂਆ ਖਾਲੀ ਹੁੰਦਾ ਸੀ ਅੱਛਾ ਫੇਰ ਰੱਖਣਾ ਵੀ ਜਿਹਨੇ ਲਏ ਉਹਨਾਂ ਵਾਪਸ ਦੇ ਦੇਣੇ ਜਦੋਂ ਦਿਲ ਦਰਿਆ ਹੋਵੇ ਨਾ ਤੇ ਪਰਮਾਤਮਾ ਫਿਰ ਹੱਥ ਉੱਤੇ ਰੱਖਦਾ ਜੀ ਸਮਝ ਗਏ ਕਿ ਨਹੀਂ ਜੀ ਉਦੋਂ ਦਿਲ ਦਰਿਆ ਹੁੰਦਾ ਉਹ ਪਰਮਾਤਮਾ ਹੱਥ ਰੱਖਦਾ ਵੀ ਤੂੰ ਇਸ ਤਰ੍ਹਾਂ ਦਾ ਵੀ ਤੂੰ ਲਈ ਜਾ ਇਹ ਲਈ ਜਾ ਜੀ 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 ਇਹਨੂੰ ਕੋਈ ਘਾਟ ਨਹੀਂ ਦਿਲ ਦਰਿਆਵਾ ਇਸ ਤਰ੍ਹਾਂ ਦੇ ਜਿਹੜੇ ਪਲੇਅਰ ਨੇ ਇੰਟਰਨੈਸ਼ਨਲ ਹਾਕੀ ਪਲੇਅਰ ਵੀ ਰਹੇ ਗੋਲ ਕੀਪਰ ਬਹੁਤ ਅੱਛੇ ਸੀ ਤੇ ਇਹਨਾਂ ਨਾਲ ਇਹਨਾਂ ਨੇ ਫਿਰ ਇਹਨਾਂ ਪਰਿਵਾਰ ਨੂੰ ਨਾਲ ਜੋੜਿਆ ਕਿ ਬੱਚੇ ਨਿਆਣੇ ਜਿਹੜੇ ਬੱਚੇ ਆ ਇਹ ਵੱਜ ਜਾਣਗੇ ਨਸ਼ਿਆਂ ਤੋਂ ਤੁਸੀਂ ਮੈਂ ਗਰਮੀਤ ਸਿੰਘ ਮੇਰੇ ਨਾਲ ਜਸਵੀਰ ਸਿੰਘ ਆਪਾਂ ਦੋਨੋਂ ਜਾਣੋ ਇਹਨਾਂ ਨਾਲ ਕੋਚ ਦੇ ਨਾਲ ਟਹਿ ਜਾਈ ਅਸੀਂ ਵੀ ਆਣ ਕੇ ਗਰਾਊਂਡ ਦੇ ਵਿੱਚ ਇਹਨਾਂ ਦੀ ਹੈਲਪ ਕਰਾਉਂਦੇ ਆ ਕਿਸੇ ਚੀਜ਼ ਦੀ ਲੋੜ ਪੈਂਦੀ ਬੱਚਿਆਂ ਨੂੰ ਸਾਨੂੰ ਦੱਸਦੇ ਆ ਤੇ ਸਾਡੂ ਕੋਈ ਨਹੀਂ ਕਿ ਉਹ ਫੋੜ ਹੁੰਦਾ ਫਿਰ ਆਪਾਂ ਇਹਨਾਂ ਨੂੰ ਦੱਸ ਦਿਆਂ ਵੀ ਆਹ ਚੀਜ਼ ਜਿਹੜੀ ਆ ਤੁਸੀਂ ਮੁਹੱਈਆ ਕਰੋ ਇਹ ਸਾਨੂੰ ਫਿਰ ਵਈਆ ਕਰਾ ਦਿੰਦੇ ਅਸੀਂ ਬੱਚਿਆਂ ਨੂੰ ਦੇ ਦਿੰਨੇ ਆ ਤੋ ਅਟੈਚਮੈਂਟ ਸਾਡੀ ਇਹਨਾਂ ਦੇ ਨਾਲ ਆ ਅਸੀਂ 5:30 ਵਜੇ ਹੁਣ ਵੀ ਅਸੀਂ ਹੁਣ ਵੀ 5:30 ਵਜੇ ਸਾਰੇ ਜਾਣੇ ਅਸੀਂ ਉੱਥੇ ਇਕੱਠੇ ਹੁੰਨੇ ਆ ਜੀ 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 ਤੇਰੇ 5:30 ਵਜੇ ਚਲੇ ਜਾਣਾ ਸ਼ਾਮ ਨੂੰ ਵੇਖੋ ਨੂੰ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਬੱਚਿਆਂ ਦਾ ਕਿਉਂਕਿ ਰੱਬ ਕਿਹੇ-ਕਿਹੇ ਨੂੰ ਹੌਸਲਾ ਦਿੰਦਾ ਏ ਐਡਾ ਵੱਡਾ ਪਰਿਵਾਰ ਆ ਤੇ ਪਰਿਵਾਰ ਦੀ ਜਿਹੜੀ ਇਹ ਸੇਵਾ ਕਰਦੇ ਨੇ ਸੋ ਬੋਟਾ ਤੋਂ ਲੈ ਕੇ ਕਾ ਕੈਪਸ ਤੱਕ ਸਾਰਾ ਪ੍ਰੋਵਾਈਡ ਕਰਦੇ ਨੇ ਤੇ ਨਾਲ ਦੀ ਨਾਲ ਡਾਈਟ ਵੀ ਪ੍ਰੋਵਾਈਡ ਕਰਦੇ ਗੱਲਬਾਤ ਕਰਦੇ ਕੀ ਕਹਿਣਾ ਸੋ ਨਮਸਕਾਰ ਜੀ ਕੀ ਨਾਮ ਦੇ ਨਮਨੀਕ ਸੋ ਕਿਹੜੇ ਸਕੂਲ ਪੜਦੇ ਹੋ 올ੰਪੀਨ ਸਿੰਘ ਸਰਕਾਰੀ ਹਾਈ ਸਕੂਲ ਸੋ ਕਿਦਾਂ ਦਾ ਪ੍ਰਾਲਾ ਲੱਗਦਾ ਇਹਨਾਂ ਦਾ ਹਾਂ ਜੀ ਬਹੁਤ ਵਧੀਆ ਕੀ ਕੀ ਦਿੰਦੇ ਤੁਹਾਨੂੰ ਫਿਰ ਡਾਈਟ ਚ ਗਿਰੀਆਂ ਬਦਾਮ ਗਿਆ ਕੇਲੇ ਜੀ ਤੇ ਹੁਣ ਨਿੰਬੂ ਪਾਣੀ ਇਹ ਦੇਖਦੇ ਨੇ ਸੋ ਫਿਰ ਕੀ ਬਣਾ ਚਾਹੁੰਦੇ ਹੋ ਤੁਸੀਂ ਇੰਟਰਨੈਸ਼ਨਲ ਪਲੇਅਰ ਸੋ ਗੱਲਬਾਤ ਕੀਤੀ ਹੈ ਜੀ ਬੱਚਿਆਂ ਨਾਲ ਉਹਨਾਂ ਨੇ ਕਿਹਾ ਕਿ ਬੜਾ ਵਧੀਆ ਉਪਰਾਲਾ ਲੈਣਾ ਦਾ ਤੇ ਆਪਾਂ ਹੋਰ ਵੀ ਬੱਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਸਾਰੀ ਟੀਮ ਇੱਥੇ ਖੜੀ ਹੈ ਤੇ ਗੱਲਬਾਤ ਵੀ ਕਰਾਂਗੇ ਬੜਾ ਵਧੀਆ ਉਪਰਾਲਾ ਜੀ ਐਨ ਆਰ ਆਈ ਵੀਰਾ ਮੱਲੋ ਗੱਲਬਾਤ ਕਰਦੇ ਹਾਂ ਕੀ ਕਹਿਣਾ ਗੱਲਬਾਤ ਕਰਦੇ ਹਾਂ ਜੀ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਕੀ ਨਾਮ ਜੀ ਉਧਰ ਦੇ ਜਿੱਗੀ ਹੁਜੋਸੀ ਕਿੱਦਾਂ ਦਾ ਉਪਰਾਲਾ ਲੱਗਦਾ ਕਿਹੜੇ ਸਕੂਲ ਪੜਦੇ ਹੋ ਬਹੁਤ ਵਧੀਆ ਉਪਰਾਲਾ ਲੱਗਦਾ ਹੈ ਮੈਂ ਦਸ਼ਮੇਸ਼ ਪਬਲਿਕ ਸਕੈਂਡ ਸਕੂਲ ਮੈਂ ਤਾਂ ਚੋਂ ਪੜਦਾ ਹਾਂ ਜੀ ਤੇ ਇੱਥੇ ਬਹੁਤ ਵਧੀਆ ਲੱਗਦਾ ਹੈ ਸੋ ਫਿਰ ਕਿੰਨੇ ਕੁ ਬੱਚੇ ਇੱਥੇ ਆਉਂਦੇ ਨੇ ਤੇ ਕੀ ਤੁਸੀਂ ਬੰਨਾ ਚਾਹੁੰਦੇ ਹੋ ਤੇ ਕਿੰਨੇ ਕੁ ਬੰਨਾਂ ਲੋਟ ਪੈਂਦੇ ਉਸੇਰੇ ਮੈਂ ਮੈਂ ਸਵੇਰੇ 5 ਵਜੇ ਤੋਂ 7 ਵਜੇ ਆਉਣਾ ਹਾਂ ਤੇ ਗਰਾਊਂਡ 'ਚ ਹਾਂਜੀ ਅੱਛਾ ਕਿੰਨਾ ਕੁ ਵਧੀਆ ਲੱਗਦਾ ਫਿਰ ਖੇਡਣ ਲੱਗਿਆ ਬਹੁਤ ਵਧੀਆ ਲੱਗਦਾ ਹੈ ਪੜਾਈ ਵੀ ਕਰਦੇ ਹੋ ਨਾਲ ਦੀ ਨਾਲ ਹਾਕੀ ਦੇ ਵਿੱਚ ਵੀ ਜਿਹੜੀ ਕੋਚਿੰਗ ਲੈਂਦੇ ਹੋ ਹਾਂਜੀ ਕੋਚਿੰਗ ਵੀ ਲਈਦੀ ਪੜਾਈ ਵੀ ਕਰਦੇ ਸੋ ਵਧੀਆ ਲੱਗਦਾ ਇਹਨਾਂ ਦਾ ਉਪਰਾਲਾ ਹਾਂਜੀ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਬੜਾ ਵਧੀਆ ਉਪਰਾਲਾ ਜੀ ਐਨ ਆਰ ਆਈ ਵੀਰਾਂ ਵੱਲੋਂ ਸੋ ਵੀਡੀਓ ਨੂੰ ਵਾਰਤਵਾਤ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਏ ਕਿ ਜਿਹੜੇ ਸੇਵਾ ਕਰਨਾ ਚਾਹਣ ਉੱਥੋਂ ਤੱਕ ਵੀਡੀਓ ਪੰਜਾਓ ਤਾਂ ਕਿ ਉਹ ਵੀ ਜਿਹੜੇ ਨੇ ਦਿਲ ਖੋਲ ਕੇ ਸੇਵਾ ਕਰਨ ਕਿਤੇ ਨਾ ਕਿਤੇ ਪੰਜਾਬ ਤੋਂ ਜਾ ਕੇ ਫੋਰਨ ਚ ਵਸ ਗਏ ਨੇ ਪਰ ਉਹਨਾਂ ਦਾ ਜਿਹੜਾ ਮਨ ਹੈ ਉਹ ਵੀ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਹੀ ਹੈ ਸੋ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਕੈਮਰਾ ਪਰਸਨ ਪਮਨਗਰਵਾਲ ਦੇ ਨਾਲ ਲੱਕੀ ਰਾਜ ਬੋਦੂ